ਯਾਰ ਦਾ ਸੂਟਾਂ ਪਿੱਛੇ ਫਸ ਗਿਆ ਪੇਚਾ, ਖਿੱਚ ਲਓ ਖਿੱਚ ਲਓ, ਦੇਖੋ ਕਿਹੜਾ ਲੈਂਦਾ।
ਆ ਚੱਕੋ, ਆ ਲੋ ਜੀ,
ਆਹ ਦੇਖੋ,
ਤੇ ਆ ਪੰਜ ਸੌ ਦਾ ਸੂਟ ਆਪਣੇ ਭੈਣਾਂ ਭਰਾਵਾਂ ਨੂੰ ਹਜ਼ਾਰ ਦੇ ਚਾਰ ਕਰਤੇ ਆ।
ਹੂੰ ਆਹ ਦੇਖੋ ਵੱਡਾ ਰਸ਼ ਆ, ਤੁਸੀਂ ਚੈੱਕ ਕਰ ਲਓ ਵੀ ਕਿਵੇਂ ਲੋਕਾਂ ਨੂੰ ਪਸੰਦ ਆ ਰਿਹਾ। ਢਾਈ ਢਾਈ ਸੌ ਦੇ ਵਿੱਚ ਸੂਟ।
ਪਟਿਆਲਾ ਸਲਵਾਰ ਵਾਲਾ ਸੂਟ ਪ੍ਰਿੰਟਡ, ਚੁੰਨੀ ਨਾਲ ਸ਼ਿਫੋਨ ਦੀ, ਆ ਵੀ ਢਾਈ ਸੌ ਰੁਪਏ ਕਰਤਾ ਆ। ਆ ਚੱਕੋ,
ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਤੁਸੀਂ ਦੁਕਾਨਦਾਰੋ, ਰੀਸੇਲਰੋ, ਛੇਤੀ ਪਹੁੰਚ ਜਾਓ।
ਆ ਲੋ ਜੀ, ਆਲ ਓਵਰ ਸੂਟ ਨਾਲ ਦੁਪੱਟਾ ਪਿਓਰ ਦਾ। ਆ ਚੱਕੋ, ਚੁੰਨੀ ਪਿਓਰ ਦੀ, ਬਾਜ਼ਾਰ 'ਚ ਛੇ ਸੌ ਸੱਤ ਸੌ ਰੁਪਏ ਦਾ ਇੱਕ ਮਿਲ ਰਿਹਾ, ਬਾਬੇ ਰੇਟ ਦੇ ਭਾਜੀ ਛੇ ਸੌ ਦੇ ਦੋ। ਪੰਦਰਾਂ ਪੰਦਰਾਂ ਸੌ ਦੇ ਸੂਟ ਭੈਣਾਂ ਭਰਾਵਾਂ ਨੂੰ ਦੁਕਾਨ ਬੰਦ ਕਰ ਰਿਹਾ, ਪੰਜ ਸੌ ਰੁਪਏ ਦਾ ਕਰਤਾ ਜੀ।
ਸੇਲ ਲੱਗੀ ਆ, ਕਹਿੰਦੇ ਦੁਕਾਨ ਬੰਦ ਹੋਣੀ, ਰੌਲਾ ਜ਼ਿਆਦਾ। ਕਿੱਦਾਂ ਦਾ ਕੱਪੜਾ ਤੇ ਰੇਟ ਕਿੱਦਾਂ ਦੇ ਆ?
ਕੱਪੜਾ ਬਹੁਤ ਵਧੀਆ, ਰੇਟ ਵੀ ਵਧੀਆ ਹੈ।
ਸੂਟ ਵਧੀਆ ਹੈ,
ਕੱਪੜੇ ਦੀ ਕੁਆਲਿਟੀ ਤੇ ਰੇਟ ਕਿੱਦਾਂ?
ਕੁਆਲਿਟੀ ਵਧੀਆ ਹੈ। ਫਸਟ ਟਾਈਮ ਆਏ ਆ, ਪਰ ਸਾਨੂੰ ਸਾਰਾ ਕੁਝ ਜਿੱਦਾਂ ਵੀਡੀਓ ਦੇਖਦੇ ਸੀ, ਉਸ ਅਕੋਰਡਿੰਗ ਸਾਨੂੰ ਬਹੁਤ ਸੋਹਣਾ ਲੱਗਾ।
ਸੂਟ ਓਰੀਜਨਲ ਜਾਮ ਜੈਪੁਰ ਦੀ ਤੇਰਾਂ ਸੌ ਰੁਪਏ ਦਾ ਸੂਟ ਆ, ਇੱਕ ਨਾ ਇੱਕ ਫ੍ਰੀ, ਹਜ਼ਾਰ ਦੇ ਦੋ ਕਰਤੇ ਆ।
ਹੂੰ ਲਓ,
ਪਟਿਆਲਾ ਸਲਵਾਰ ਸੂਟ ਕੈਮਰਿਕ ਦਾ ਸਾਢੇ ਸੱਤ ਸੌ ਦਾ ਸੂਟ ਇੱਕ ਬਾਜ਼ਾਰ 'ਚ, ਉਹ ਵੀ ਪ੍ਰਿੰਟਡ ਪਟਿਆਲਾ ਸਲਵਾਰ ਪਿਓਰ ਕੈਮਰਿਕ, ਚੁੰਨੀ ਪਿਓਰ ਦੀ, ਸੱਤ ਸੌ ਰੁਪਏ ਦੇ ਦੋ।
ਹਾਂਜੀ ਹਾਂਜੀ, ਹੂੰ
ਆਹ ਦੇਖੋ ਪੀਸ, ਨੌ ਸੌ ਪੰਜਾਹ ਰੁਪਏ ਦਾ ਸੂਟ ਆ ਭਾਜੀ, ਅੱਠ ਸੌ ਦੇ ਦੋ ਕਰਤੇ ਆ। ਆਹ ਚੀਜ਼ ਦੇਖੋ ਬਣੀ ਹੋਈ ਪਿਓਰ ਕੈਮਰਿਕ ਦਾ ਡਿਜ਼ਾਈਨ।
ਦੇਖੋ ਸਾਰਾ ਪੰਜਾਬ ਘੁੰਮ ਲਿਓ, ਚਾਰ ਸੌ ਰੁਪਏ ਚ ਸੂਟ ਨਹੀਂ ਮਿਲਣਾ ਇਹ।
ਆਹ ਲੋ ਜੀ, ਆਹ ਲੋ, ਆਹ ਲੋ ਜੀ, ਪਿਓਰ ਕੋਟਾ ਓਰੀਜਨਲ। ਆਹ ਲੋ, ਸੋਲਾਂ ਸੌ ਪਚਾਨਵੇਂ ਦਾ ਸੂਟ ਛੇ ਸੌ ਰੁਪਏ। ਬਾ ਕਮਾਲ ਚੀਜ਼ਾਂ।
ਹੂੰ
ਆਹ ਕੱਪੜਾ ਚੈੱਕ ਕਰੋ ਸਲਵਾਰ ਦਾ, ਐਦਾਂ ਹੀ ਜੀ।
ਉਹ ਦੇਖੋ ਸੂਟ ਖੁੱਲਿਆ ਹੀ ਨਹੀਂ, ਰੇਟ ਪੁੱਛਿਆ ਹੀ ਨਹੀਂ, ਪਹਿਲਾਂ ਹੀ ਫੜ ਲਿਆ।
ਆਹ ਲੋ ਜੀ,
ਕਿੰਨੇ ਦਾ ਜੀ ਇਹ?
ਸੋਲਾਂ ਸੌ ਦੇ ਦੋ।
ਲਓ ਚੌਦਾਂ ਸੌ ਦੇ ਦੋ, ਇੱਕ ਪਾ ਦੂਜਾ ਧੋ। ਦੇਖੋ ਜਿਨ੍ਹਾਂ ਨੇ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਤੁਹਾਡੇ ਲਈ ਸੁਨਹਿਰੀ ਮੌਕਾ, ਆ ਜਾਓ ਹੁਣੇ ਹੀ।
ਸੈਲੀਬ੍ਰਿਟੀ ਚੋਕਲੇਟ ਕੱਪੜਾ ਡਿਜ਼ਾਈਨਰ ਅੱਠ ਅੱਠ ਸੌ ਰੁਪਏ ਕਰਤਾ, ਅੱਠ ਅੱਠ ਸੌ ਰੁਪਏ, ਅੱਠ ਅੱਠ ਸੌ।
ਹੂੰ
ਆਹ ਦੇਖੋ ਪੱਚੀ ਪੱਚੀ ਸੌ ਦੇ ਸੂਟ, ਚੀਜ਼ ਦੇਖੋ ਬਣੀ ਹੋਈ। ਆਹ ਦੇਖੋ ਦੁਪੱਟੇ ਨਾਲ ਡਿਜ਼ਾਈਨਰ।
ਹੂੰ
ਹੁਣ ਮੇਰੇ ਭੈਣ ਭਰਾਵਾਂ ਨੂੰ ਦੁਕਾਨ ਬੰਦ ਕਰ ਰਿਹਾ, ਹਜ਼ਾਰ ਰੁਪਏ ਦਾ ਸੂਟ ਆਹ ਪਿਆ ਜੀ। ਇਹ ਭਾਜੀ ਪਿਓਰ ਖਾਦੀ ਦੇ ਓਰੀਜਨਲ ਗਰਲਿਸ਼ ਪੀਸ। ਆਹ ਦੇਖੋ ਚੀਜ਼ਾਂ, ਆਹ ਦੇਖੋ ਦੁਪੱਟੇ, ਛੱਤੀ ਛੱਤੀ ਸੌ ਦਾ ਸੂਟ ਤੇਰਾਂ ਸੌ ਰੁਪਏ ਕਰਤੇ ਆ।
ਚਲੋ ਜੀ, ਬਾਬੇ ਦੀ ਹੱਟੀ ਦੇ ਸਵੇਰੇ ਸਵੇਰੇ ਮੇਲੇ ਲੱਗ ਗਏ, ਲੋਕ ਦੂਰੋਂ ਦੂਰੋਂ ਆ ਰਹੇ, ਤੁਸੀਂ ਚੈੱਕ ਕਰ ਲਓ, ਵੱਡੇ ਵੱਡੇ ਝੋਲੇ ਭਰ ਭਰ ਕੇ ਲੈ ਕੇ ਜਾ ਰਹੇ ਆ। ਲੋਕਾਂ ਦਾ ਬਹੁਤ ਵੱਡਾ ਇਕੱਠ, ਚਾਹੇ ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ, ਐਤਵਾਰ, ਹਰ ਰੋਜ਼ ਇਕੱਠ ਰਹਿੰਦਾ। ਅੱਜ ਦਿਨ ਮੰਗਲਵਾਰ ਆ, ਇੱਧਰ ਵੀ ਕੈਮਰਾ ਮਾਰ ਕੇ ਦਿਖਾ ਦਿਓ, ਸਾਰੇ ਪਾਸਿਓਂ ਦੂਰੋਂ ਦੂਰੋਂ ਲੋਕ ਆ ਕੇ ਫਾਇਦਾ ਲੈ ਰਹੇ ਆ। ਤੇ ਕਹਿੰਦੇ ਪੰਦਰਾਂ ਮਈ ਨੂੰ ਬਾਬੇ ਦੀ ਹੱਟੀ ਬੰਦ ਹੋ ਜਾਣੀ ਆ।
ਆਹ ਪੰਜ ਸੌ ਦਾ ਸੂਟ ਆਪਣੇ ਭੈਣਾਂ ਭਰਾਵਾਂ ਨੂੰ ਹਜ਼ਾਰ ਦੇ ਚਾਰ ਕਰਤੇ ਆ,
ਹੂੰ ਢਾਈ ਸੌ ਰੁਪਏ ਦਾ ਸੂਟ ਰਹਿ ਗਿਆ ਜੀ ਇਹ।
ਬਿਲਕੁਲ ਹਜ਼ਾਰ ਪਰਸੈਂਟ ਢਾਈ ਸੌ ਦਾ ਸੂਟ।
ਆ ਦੇਖੋ ਪੰਜ ਪੰਜ ਸੌ ਵਾਲਾ ਸੂਟ ਪੰਜ ਸੌ ਦੇ ਦੋ ਕਰਤੇ, ਹਜ਼ਾਰ ਦੇ ਚਾਰ ਕਰਤੇ ਆ, ਢਾਈ ਸੌ ਦਾ ਸੂਟ ਦੁਪੱਟੇ ਦੇ ਨਾਲ।
ਪਟਿਆਲਾ ਸਲਵਾਰ ਵਾਲਾ ਸੂਟ ਪ੍ਰਿੰਟਡ, ਚੁੰਨੀ ਨਾਲ ਸ਼ਿਫੋਨ ਦੀ, ਆ ਵੀ ਢਾਈ ਸੌ ਰੁਪਏ ਕਰਤਾ ਆ। ਆਹ ਦੇਖੋ ਪ੍ਰਿੰਟਡ ਸਲਵਾਰ ਸੂਟ ਦੁਪੱਟਾ ਢਾਈ ਸੌ ਰੁਪਏ ਲੈ ਜਾਓ।
ਹੂੰ
ਆਹ ਚੱਕੋ,
ਦੇਖੋ ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਤੁਸੀਂ ਦੁਕਾਨਦਾਰੋ, ਰੀਸੇਲਰੋ, ਛੇਤੀ ਪਹੁੰਚ ਜਾਓ।
ਆ ਲੋ ਜੀ, ਆਲ ਓਵਰ ਸੂਟ ਨਾਲ ਦੁਪੱਟਾ ਪਿਓਰ ਦਾ। ਆਹ ਚੱਕੋ, ਚੁੰਨੀ ਪਿਓਰ ਦੀ, ਬਾਜ਼ਾਰ 'ਚ ਛੇ ਸੌ ਸੱਤ ਸੌ ਰੁਪਏ ਦਾ ਇੱਕ ਮਿਲ ਰਿਹਾ, ਬਾਬੇ ਰੇਟ ਦੇ ਭਾਜੀ ਛੇ ਸੌ ਦੇ ਦੋ। ਆਹ ਲੋ ਵੱਡਾ ਧਮਾਕਾ, ਪੰਦਰਾਂ ਪੰਦਰਾਂ ਸੌ ਦੇ ਸੂਟ ਭੈਣਾਂ ਭਰਾਵਾਂ ਨੂੰ ਦੁਕਾਨ ਬੰਦ ਕਰ ਰਿਹਾ, ਪੰਜ ਸੌ ਰੁਪਏ ਦਾ ਕਰਤਾ ਜੀ।
ਆ ਲਓ ਜੀ ਛੇ ਸੌ ਦੇ ਦੋ ਚੱਕੋ, ਤਿੰਨ ਤਿੰਨ ਸੌ।
ਆਹ ਲਓ ਜੀ,
ਆ ਦੇਖੋ, ਬਾਜ਼ਾਰ 'ਚ ਕੋਈ ਪੰਦਰਾਂ ਸੌ ਦਾ, ਕੋਈ ਦੋ ਹਜ਼ਾਰ ਦਾ, ਸੂਟਾਂ ਪਿੱਛੇ ਫਸ ਗਿਆ ਪੇਚਾ।
ਆਹ ਚੱਕੋ, ਆਹ ਲਓ ਜੀ,
ਖਿੱਚ ਲਓ, ਖਿੱਚ ਲਓ, ਦੇਖੋ ਕਿਹੜਾ ਲੈਂਦਾ। ਆ ਦੇਖੋ, ਆ ਲਓ, ਜਿਹੜਾ ਲੈ ਕੇ ਲੈ ਗਿਆ। ਸੇਲ ਲੱਗੀ ਆ, ਕਹਿੰਦੇ ਦੁਕਾਨ ਬੰਦ ਹੋਣੀ, ਰੌਲਾ ਜ਼ਿਆਦਾ। ਕਿੱਦਾਂ ਦਾ ਕੱਪੜਾ ਤੇ ਰੇਟ ਕਿੱਦਾਂ ਦੇ ਆ?
ਕੱਪੜਾ ਬਹੁਤ ਵਧੀਆ, ਰੇਟ ਵੀ ਵਧੀਆ ਹੈ।
ਅੱਛਾ, ਹੋਰ ਬਾਜ਼ਾਰਾਂ 'ਚ ਵੀ ਤੁਸੀਂ ਜਾਂਦੇ ਹੋ ਤਾਂ ਬਾਬੇ ਦੀ ਹੱਟੀ ਤੇ ਕੀ ਫਾਇਦਾ?
ਇੱਥੇ ਸੂਟ ਸਸਤੇ ਆ ਬਾਜ਼ਾਰ ਨਾਲੋਂ।
ਫਰਕ ਹੈਗਾ ਜੀ
ਹਾਂਜੀ।
ਸੂਟ ਵਧੀਆ ਹੈ,
ਕੱਪੜੇ ਦੀ ਕੁਆਲਿਟੀ ਤੇ ਰੇਟ ਕਿੱਦਾਂ?
ਕੁਆਲਿਟੀ ਵਧੀਆ ਹੈ।
ਆਉਣ ਦਾ ਫਾਇਦਾ ਹੋਇਆ?
ਫਸਟ ਟਾਈਮ ਆਏ ਆ, ਪਰ ਸਾਨੂੰ ਸਾਰਾ ਕੁਝ ਜਿੱਦਾਂ ਵੀਡੀਓ ਦੇਖਦੇ ਸੀ, ਉਸ ਅਕੋਰਡਿੰਗ ਸਾਨੂੰ ਬਹੁਤ ਸੋਹਣਾ ਲੱਗਾ ਵਾ।
ਓਰੀਜਨਲ ਜਾਮ ਜੈਪੁਰ ਦੀ ਤੇਰਾਂ ਸੌ ਰੁਪਏ ਦਾ ਸੂਟ ਆ, ਇੱਕ ਨਾ ਇੱਕ ਫ੍ਰੀ, ਹਜ਼ਾਰ ਦੇ ਦੋ ਕਰਤੇ ਆ।
ਹੂੰ ਲਓ,
ਪਟਿਆਲਾ ਸਲਵਾਰ ਸੂਟ ਕੈਮਰਿਕ ਦਾ ਸਾਢੇ ਸੱਤ ਸੌ ਦਾ ਸੂਟ ਇੱਕ ਬਾਜ਼ਾਰ 'ਚ, ਉਹ ਵੀ ਪ੍ਰਿੰਟਡ ਪਟਿਆਲਾ ਸਲਵਾਰ ਪਿਓਰ ਕੈਮਰਿਕ, ਚੁੰਨੀ ਪਿਓਰ ਦੀ, ਸੱਤ ਸੌ ਰੁਪਏ ਦੇ ਦੋ।
ਹਾਂਜੀ ਹਾਂਜੀ। ਹੂੰ
ਆਹ ਦੇਖੋ ਪੀਸ, ਨੌ ਸੌ ਪੰਜਾਹ ਰੁਪਏ ਦਾ ਸੂਟ ਆ ਭਾਜੀ, ਅੱਠ ਸੌ ਦੇ ਦੋ ਕਰਤੇ ਆ। ਆਹ ਚੀਜ਼ ਦੇਖੋ ਬਣੀ ਹੋਈ, ਪਿਓਰ ਕੈਮਰਿਕ ਦਾ ਡਿਜ਼ਾਈਨ।
ਦੇਖੋ, ਸਾਰਾ ਪੰਜਾਬ ਘੁੰਮ ਲਿਓ, ਚਾਰ ਸੌ ਰੁਪਏ ਚ ਸੂਟ ਨਹੀਂ ਮਿਲਣਾ ਇਹ।
ਆਹ ਲਓ ਜੀ, ਆਹ ਲਓ, ਬਾਜ਼ਾਰ 'ਚ ਪੰਦਰਾਂ ਸੌ ਦਾ ਵਿਕਦਾ, ਨੌ ਸੌ ਰੁਪਏ ਹੋਲਸੇਲ ਰੇਟ ਆ, ਅੱਠ ਸੌ ਦੇ ਦੋ ਦੇ ਰਿਹਾ। ਪਿਓਰ ਲਿਲਨ ਦਾ ਸੂਟ ਆ ਭਾਜੀ, ਹੱਥ ਲਾ ਕੇ ਚੈੱਕ ਕਰ ਲਓ ਤਸੱਲੀ ਨਾਲ। ਆਹ ਲਓ ਚੁੰਨੀ ਨਾਲ, ਇਹ ਡੇਢ ਸੌ ਰੁਪਏ ਮੀਟਰ ਆ।
ਹੂੰ
ਹੁਣ ਮੇਰੀਆਂ ਭੈਣਾਂ ਨੂੰ ਸਾਢੇ ਛੇ ਸੌ ਦੇ ਦੋ। ਆਹ ਲਓ ਜੀ ਪਿਓਰ ਕੋਟਾ ਓਰੀਜਨਲ, ਆਹ ਲਓ ਸੋਲਾਂ ਸੌ ਪਚਾਨਵੇਂ ਦਾ ਸੂਟ ਛੇ ਸੌ ਰੁਪਏ। ਬਾ ਕਮਾਲ ਚੀਜ਼ਾਂ।
ਹੂੰ
ਆਹ ਕੱਪੜਾ ਚੈੱਕ ਕਰੋ ਸਲਵਾਰ ਦਾ, ਐਦਾਂ ਹੀ ਜੀ।
ਉਹ ਦੇਖੋ, ਸੂਟ ਖੁੱਲਿਆ ਹੀ ਨਹੀਂ, ਰੇਟ ਪੁੱਛਿਆ ਹੀ ਨਹੀਂ, ਪਹਿਲਾਂ ਹੀ ਫੜ ਲਿਆ।
ਆਹ ਲਓ ਜੀ
ਕਿੰਨੇ ਦਾ ਜੀ ਇਹ?
ਚੌਦਾਂ ਸੌ ਦੇ ਦੋ,
ਲਓ, ਚੌਦਾਂ ਸੌ ਦੇ ਦੋ, ਇੱਕ ਪਾ ਦੂਜਾ ਧੋ, ਸੱਤ ਸੌ ਰੁਪਏ ਦਾ ਸੂਟ।
ਅਠਾਰਾਂ ਸੌ ਦੋ ਹਜ਼ਾਰ ਦੇ ਸੂਟ ਆਹ ਚੱਕੋ ਚੌਦਾਂ ਸੌ ਦੇ ਦੋ। Super duper hit printed Patiala salwar ਚੌਦਾਂ ਸੌ ਦੇ ਦੋ।
ਹੂੰ
ਆਹ ਲਓ ਬਾਰਾਂ ਸੌ ਰੁਪਏ ਦੇ ਦੋ ਸੂਟ ਜੀ ਪਿਓਰ ਮਸਲੀਨ ਦੇ।
ਦੇਖੋ, ਜਿਨ੍ਹਾਂ ਨੇ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਤੁਹਾਡੇ ਲਈ ਸੁਨਹਿਰੀ ਮੌਕਾ, ਆ ਜਾਓ ਹੁਣੇ ਹੀ।
ਸੈਲੀਬ੍ਰਿਟੀ ਚੋਕਲੇਟ ਕੱਪੜਾ ਡਿਜ਼ਾਈਨਰ ਅੱਠ ਅੱਠ ਸੌ ਰੁਪਏ ਕਰਤਾ, ਅੱਠ ਅੱਠ ਸੌ ਰੁਪਏ, ਅੱਠ ਅੱਠ ਸੌ ਰੁਪਏ।
ਹੂੰ
ਆਹ ਦੇਖੋ ਪੱਚੀ ਪੱਚੀ ਸੌ ਦੇ ਸੂਟ, ਚੀਜ਼ ਦੇਖੋ ਬਣੀ ਹੋਈ। ਆਹ ਦੇਖੋ ਦੁਪੱਟੇ ਨਾਲ ਡਿਜ਼ਾਈਨਰ।
ਹੂੰ
ਹੁਣ ਮੇਰੇ ਭੈਣ ਭਰਾਵਾਂ ਨੂੰ ਦੁਕਾਨ ਬੰਦ ਕਰ ਰਿਹਾ, ਹਜ਼ਾਰ ਰੁਪਏ ਦਾ ਸੂਟ ਆਹ ਪਿਆ ਜੀ। ਆਹ ਦੇਖੋ ਚੀਜ਼ਾਂ, ਰਾਮਟੈਕਸ ਦੇ ਓਰੀਜਨਲ ਪੀਸ ਦੇਖੋ।
ਹਾਂਜੀ,
ਆਹ ਦੇਖੋ ਜੀ ਕੱਪੜਾ,
ਦੇਖੋ, ਬਾਜ਼ਾਰ 'ਚ ਪੱਚੀ ਪੱਚੀ ਸੌ, ਬਾਬੇ ਦੀ ਹੱਟੀ ਤੇ ਹਜ਼ਾਰ ਹਜ਼ਾਰ ਰੁਪਇਆ ਕਰਤਾ।
ਆਹ ਦੇਖੋ ਪੀਸ ਬਣਿਆ ਹੋਇਆ ਰਾਮਟੈਕਸ ਦਾ। ਆਹ ਦੇਖੋ ਡਿਜ਼ਾਈਨਰ ਚੀਜ਼ਾਂ, ਹਜ਼ਾਰ ਰੁਪਏ ਸੂਟ ਕਰਤਾ ਜੀ। ਆਹ ਲਓ ਡਿਜ਼ਾਈਨ ਚ ਜਿੰਨੇ ਮਰਜ਼ੀ ਲਓ, ਚੱਕੋ ਹਜ਼ਾਰ ਰੁਪਏ। ਬੁਟੀਕਾਂ ਵਾਲੇ ਪੀਸ ਬਾਈ ਬਾਈ ਸੌ, ਪੱਚੀ ਪੱਚੀ ਸੌ ਵਾਲੇ designer ਪੀਸ, ਆਹ ਦੁਪੱਟਿਆਂ ਨਾਲ ਹਜ਼ਾਰ ਰੁਪਏ ਕਰਤੇ ਜੀ, ਲੈ ਜਾਓ ਹਜ਼ਾਰ ਰੁਪਏ। ਆਹ ਵਾਲੇ ਪੀਸ ਦੇਖੋ ਤੁਸੀਂ ਬਾਈ ਬਾਈ ਸੌ, ਪੱਚੀ ਪੱਚੀ ਸੌ ਵਾਲੇ ਹਜ਼ਾਰ ਰੁਪਏ ਕਰਤੇ ਭਾਜੀ।
ਹਾਂਜੀ,
ਆਹ ਲਓ ਜੀ, ਰੰਗ ਲਓ, ਡਿਜ਼ਾਈਨ ਲਓ, ਆਹ ਪਏ ਜੀ। ਇਹ ਭਾਜੀ ਪਿਓਰ ਖਾਦੀ ਦੇ ਓਰੀਜਨਲ ਗਰਲਿਸ਼ ਪੀਸ। ਆਹ ਦੇਖੋ ਚੀਜ਼ਾਂ, ਆਹ ਦੇਖੋ ਦੁਪੱਟੇ, ਛੱਤੀ ਛੱਤੀ ਸੌ ਵਾਲੇ ਸੂਟ ਤੇਰਾਂ ਸੌ ਰੁਪਏ ਕਰਤੇ ਆ,
ਲਓ, ਇਹਦੇ ਵਿੱਚ ਵੀ ਰੰਗ ਕਾਫੀ ਮਿਲ ਜਾਣੇ ਆ, ਮਤਲਬ ਬਹੁਤ ਜ਼ਿਆਦਾ ਸਟਾਕ।
ਤੇਰਾਂ ਸੌ ਰੁਪਏ ਦਾ ਸੂਟ ਜੀ। Pure veg chikan, pure veg chikan ਅੱਠ ਸੌ ਰੁਪਏ ਦੇ ਦੋ,
ਸਲੋ ਜੀ, ਬਾਜ਼ਾਰ ਦੇ ਵਿੱਚ ਚਿਕਨ ਦਾ ਸੂਟ ਹਜ਼ਾਰ ਹਜ਼ਾਰ ਦਾ, ਬਾਬੇ ਦੀ ਹੱਟੀ ਦੇ ਅੱਠ ਸੌ ਦੇ ਦੋ, ਚਾਰ ਸੌ ਦਾ ਇੱਕ।
ਚਾਰ ਸੌ ਰੁਪਏ ਦਾ ਵੈਜ ਪਲਾਜੋ ਭਾਜੀ, ਵੈਜ
ਅੱਛਾ, ਪੰਦਰਾਂ ਮਈ ਨੂੰ ਦੁਕਾਨ ਬੰਦ।
ਬਿਲਕੁਲ ਇੱਕ ਸੌ ਇੱਕ ਪਰਸੈਂਟ ਬੰਦ।
ਦੇਖੋ, ਬਾਜ਼ਾਰ ਵਿਹਲੇ, ਬਾਬੇ ਦੀ ਹੱਟੀ ਦੇ ਮੇਲੇ, ਲੋਕ ਦੂਰੋਂ ਦੂਰੋਂ ਆ ਗਏ।
ਇਹ ਭੈਣਾਂ ਭਰਾਵਾਂ ਨੇ ਸਾਡੀ ਸਪੋਰਟ ਕੀਤੀ ਆ, ਆਹੀ ਆਪਣੇ ਭੈਣਾਂ ਭਰਾਵਾਂ ਦੀ ਦੁਕਾਨ ਬੰਦ ਕਰ ਰਹੇ ਹਾਂ, ਜੋ ਚਾਹੀਦਾ ਅੱਧੇ ਰੇਟ ਤੇ ਲੈ ਜਾਓ।
ਇਹ ਗੱਲ ਸੱਚੀ ਹੈ, ਪੰਜਾਹ ਹਜ਼ਾਰ ਦਾ ਕੱਪੜਾ ਦਸ ਹਜ਼ਾਰ ਚ ਮਿਲ ਰਿਹਾ ਇੱਥੇ?
ਭਾਜੀ ਗਰੰਟੀ ਨਾਲ ਪੁੱਛੋ ਕੱਪੜਾ ਸਸਤਾ ਕਿ ਨਹੀਂ ਸਸਤਾ। ਥੈਲੇ ਦੇਖੋ, ਸਭ ਥੈਲੇ ਭਰ ਰਹੇ ਨੇ, ਲੈ ਕੇ ਜਾ ਰਹੇ ਨੇ।